Jagtar Singh Jaggi Johal, ਜਿਸ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਹੁਣ ਸੱਤ ਸਾਲ ਬਾਅਦ ਉਸ ਨੂੰ ਮੋਗਾ ਦੇ ਵਿੱਚ ਬਾਘਾ ਪੁਰਾਣਾ ਥਾਣੇ 'ਚ ਦਰਜ ਕੇਸ ਵਿੱਚੋਂ ਬਰੀ ਕਰ ਦਿੱਤਾ ਗਿਆ। ਸੱਤ ਸਾਲ ਜੇਲ੍ਹ ਦੇ ਵਿੱਚ ਰਹਿਣਾ ਪੈਂਦਾ। ਉਸ ਤੋਂ ਬਾਅਦ ਯੂਆਪਾ ਦੇ ਤਹਿਤ ਵੀ ਕਾਰਵਾਈਆਂ ਕੀਤੀਆਂ ਗਈਆਂ, ਦਿੱਲੀ ਕੇਸ ਵੀ ਤਬਦੀਲ ਕੀਤੇ ਜਾਂਦੇ ਨੇ। ਤਾਂ ਉਸ ਮਾਮਲੇ ਵਿੱਚ ਹੁਣ ਜੱਜ ਨੇ ਫੈਸਲਾ ਸੁਣਾਇਆ ਕਿ ਜੱਗੀ ਜੌਹਲ ਨੂੰ ਉਸ ਕੇਸ ਦੇ ਵਿੱਚੋਂ ਬਰੀ ਕੀਤਾ ਜਾਂਦਾ ਹੈ। ਜੱਗੀ ਜੌਹਲ ਦੇ ਕੇਸ ਵਿੱਚੋਂ ਬਰੀ ਹੋਣ ਤੋਂ ਬਾਅਦ ਜੱਗੀ ਜੌਹਲ ਦੇ ਜਗਤਾਰ ਸਿੰਘ ਜੱਗੀ ਜੌਹਲ ਦੇ ਭਰਾ ਗੁਰਪ੍ਰੀਤ ਸਿੰਘ ਨੇ ਵੀ ਇੱਕ ਆਪਣਾ ਬਿਆਨ ਸਾਂਝਾ ਕੀਤਾ ਹੈ। ਪਹਿਲਾਂ ਉਹ ਸੁਣੋ, ਫਿਰ ਅੱਗੇ ਦੱਸਦੇ ਹਾਂ ਕਿ ਇਸ ਕੇਸ ਦੀ ਪਿਛੋਕੜ ਕੀ ਹੈ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, I've got breaking news for you today. Jaggi has been acquitted of all charges in the Bagha Purana case. This was the case that he was abducted on seven years, four months ago, and the judge has acquitted Jaggi of all charges against him, or of made against him on the fourth of November two thousand seventeen when he was abducted. Further news will, news will be provided in due course, but this is a big, big victory, and the family and myself are so grateful to the Sangat and the continued support. Now we need to get the U K government to bring Jagtar back home. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Jagtar Singh Jaggi Johal ਉਹ ਨਾਮ ਸੀ ਜਿਸ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਸੱਤ ਸਾਲ ਬਾਅਦ ਗ੍ਰਿਫਤਾਰੀ ਤੋਂ ਬਾਘਾ ਪੁਰਾਣਾ ਥਾਣੇ ਦੇ ਵਿੱਚ ਕੇਸ ਵਿੱਚੋਂ ਬਰੀ ਕੀਤਾ ਗਿਆ। ਵਧੀਕ ਸੈਸ਼ਨ ਜੱਜ ਤੇ ਯੂਏਪੀਏ ਵਿਸ਼ੇਸ਼ ਅਦਾਲਤ ਦੇ ਜੱਜ ਹਰਜੀਤ ਸਿੰਘ ਨੇ ਜਗਤਾਰ ਸਿੰਘ ਜੱਗੀ ਜੌਹਲ ਨੂੰ ਦੋ ਹਜ਼ਾਰ ਸੋਲਾਂ ਦੇ ਕੇਸ ਵਿੱਚ ਸਾਰੇ ਦੋਸ਼ਾਂ ਤੋਂ ਮੁਕਤ ਕਰ ਦਿੱਤਾ ਹੈ। ਇੱਥੇ ਵੀ ਦੱਸਣਾ ਬਣਦਾ ਹੈ ਕਿ ਜਗਤਾਰ ਸਿੰਘ ਨੂੰ ਨਵੰਬਰ ਦੋ ਹਜ਼ਾਰ ਸਤਾਰਾਂ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਨੂੰ ਇਸ ਕੇਸ ਵਿੱਚ ਨਾਮਜ਼ਦ ਕੀਤਾ ਗਿਆ ਜਦੋਂ ਉਹ ਆਪਣੇ ਵਿਆਹ ਲਈ ਪੰਜਾਬ ਵਿੱਚ ਆਇਆ ਹੋਇਆ ਸੀ। ਬਾਅਦ ਵਿੱਚ ਉਸ ਨੂੰ ਕਈ ਹੋਰ ਮਾਮਲਿਆਂ ਵਿੱਚ ਫਸਾਇਆ ਗਿਆ। ਇਹ ਕਿਹਾ ਗਿਆ ਉਹਨਾਂ ਦੇ ਪਰਿਵਾਰ ਵੱਲੋਂ ਲਗਾਤਾਰ ਇਸ ਦੀ ਪੈਰਵਾਈ ਕੀਤੀ ਗਈ ਕਿ ਉਹਨਾਂ ਨੂੰ ਝੂਠੇ ਕੇਸਾਂ 'ਚ ਫਸਾਇਆ ਜਾ ਰਿਹਾ ਹੈ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਨੂੰ ਕੌਮੀ ਜਾਂਚ ਏਜੰਸੀ ਯਾਨੀ ਕਿ ਐਨ ਆਈ ਏ ਦੇ ਅਧੀਨ ਪੰਜਾਬ ਤੋਂ ਦਿੱਲੀ ਤਬਦੀਲ ਕਰ ਦਿੱਤਾ ਗਿਆ ਸੀ। ਉਸ ਦੀ ਗ੍ਰਿਫਤਾਰੀ ਤੋਂ ਬਾਅਦ ਜਗਤਾਰ ਸਿੰਘ ਦੇ ਪਰਿਵਾਰ ਨੇ ਲਗਾਤਾਰ ਇਸ ਗੱਲ ਨੂੰ ਲੈ ਕੇ ਦੁਹਾਈ ਦਿੱਤੀ ਔਰ ਉਹਨਾਂ ਦੀ ਸਰਗਰਮੀ ਕਾਰਨ ਉਸ ਨੂੰ ਭਾਰਤ ਵਿੱਚ ਝੂਠਾ ਦੋਸ਼ ਲਗਾਇਆ ਗਿਆ, ਉਹਨਾਂ ਦੇ ਪਰਿਵਾਰ ਦਾ ਕਹਿਣਾ ਸੀ, ਤੇ ਜੇਲ੍ਹ ਵਿੱਚ ਰੱਖਿਆ ਗਿਆ, ਜਿਸ ਦਾ ਉਦੇਸ਼ ਉੱਨੀ ਸੌ ਚੁਰਾਸੀ ਦੀ ਸਿੱਖ ਨਸਲਕੁਸ਼ੀ ਅਤੇ ਪੰਜਾਬ ਵਿੱਚ ਮਨੁੱਖੀ ਅਧਿਕਾਰਾਂ ਦੇ ਘਾਣ ਬਾਰੇ ਆਪਣੀ ਵੈਬਸਾਈਟ ਚਲਾਉਣਾ, ਕਦੇ ਨਾ ਭੁੱਲੋ ਚੁਰਾਸੀ ਰਾਹੀਂ ਜਾਗਰੂਕਤਾ ਪੈਦਾ ਕਰਨਾ ਸੀ। ਜਗਤਾਰ ਸਿੰਘ ਦੇ ਬਚਾਅ ਪੱਖ ਦੇ ਵਕੀਲ ਜਿਹੜੇ ਐਡਵੋਕੇਟ ਜਸਪਾਲ ਸਿੰਘ ਮੰਝਪੁਰ ਨੇ, ਉਹਨਾਂ ਨੇ ਵੀ ਦੱਸਿਆ ਕਿ ਅਦਾਲਤ ਨੇ ਜਗਤਾਰ ਸਿੰਘ ਨੂੰ ਬਰੀ ਕਰ ਦਿੱਤਾ ਹੈ ਕਿਉਂਕਿ ਮੁਕੱਦਮੇ ਦੌਰਾਨ ਇਸਤਗਾਸਾ ਪੱਖ ਦੇ ਦੋਸ਼ ਬੇਬੁਨਿਆਦ ਸਾਬਤ ਹੋਏ ਨੇ।
ਇਹ ਦੋ ਹਜ਼ਾਰ ਸੋਲਾਂ ਦਾ ਕੇਸ ਸੀ ਬਾਘਾ ਪੁਰਾਣੇ ਥਾਣੇ ਦਾ। ਇਹਦੇ 'ਚ ਇੱਕ ਨੌਜਵਾਨ ਜੰਮੂ ਦਾ trilok singh lodi, ਸੀਗਾ, ਜਿਹਨੂੰ ਐਫ ਆਈ ਆਰ ਨੰਬਰ ਇਕਵੰਜਾ ਬਾਜਾਖਾਨਾ, ਜਿਹੜਾ ਗੁਰਦੇਵ ਸਿੰਘ ਇੰਸਾ ਮਰਡਰ ਕੇਸ ਦੇ ਵਿੱਚ ਉਹਨੂੰ ਰਿਮਾਂਡ ਤੇ ਲੈ ਕੇ ਇਹ ਪ੍ਰੈਜ਼ੈਂਟ ਜਿਹੜਾ ਬਾਘਾ ਪੁਰਾਣੇ ਦਾ ਇੱਕ ਸੌ ਤਰਾਨਵੇਂ ਬਟਾ ਸੋਲਾਂ ਐਫ ਆਈ ਆਰ ਦੇ ਵਿੱਚ ਇੱਕ ਰਿਕਵਰੀ ਦਿਖਾ ਕੇ ਤੇ ਉਹਨੂੰ ਨੋਮੀਨੇਟ ਕੀਤਾ ਗਿਆ। ਬਾਅਦ ਦੇ ਵਿੱਚ ਉਹਦੇ ਕਜ਼ਨ ਬ੍ਰਦਰ ਤਲਜੀਤ ਸਿੰਘ ਜਿੰਮੀ ਨੂੰ ਨੋਮੀਨੇਟ ਕੀਤਾ, ਜਿਹੜਾ ਯੂਕੇ ਦੇ ਵਿੱਚ ਰਹਿੰਦਾ ਸੀ। ਫਿਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਇਕੱਤੀ ਅਕਤੂਬਰ ਨੂੰ ਉਹ ਆਇਆ ਤੇ ਉਹਦੀ ਅਰੈਸਟ ਪਾਈ। ਉਹਦੀ ਪੁੱਛਗਿੱਛ 'ਚ ਜਗਤਾਰ ਸਿੰਘ ਜੱਗੀ ਜੌਹਲ ਨੂੰ ਤੇ ਹੋਰ ਬੰਦਿਆਂ ਨੂੰ ਗਾਂਹ hardeep singh shera, ramandeep singh ਬੱਗਾ, ਧਰਮਿੰਦਰ ਸਿੰਘ ਗੁਗਣੀ, ਅਨਿਲ ਕਾਲਾ, ਜਗਜੀਤ ਸਿੰਘ ਜੰਮੂ, ਭਾਈ ਹਰਮਿੰਦਰ ਸਿੰਘ ਮਿੰਟੂ, ਉਹਨਾਂ ਸਾਰਿਆਂ ਨੂੰ ਇਸ ਕੇਸ ਦੇ ਵਿੱਚ ਨੋਮੀਨੇਟ ਕੀਤਾ ਗਿਆ। ਉਹ ਕੇਸ ਦੋ ਹਜ਼ਾਰ ਸਤਾਰਾਂ ਤੋਂ ਚੱਲਦਾ ਹੋਇਆ ਅੱਜ ਚਾਰ ਮਾਰਚ ਦੋ ਹਜ਼ਾਰ ਪੱਚੀ ਨੂੰ ਇਹਦਾ ਜਿਹੜਾ ਫੈਸਲਾ ਐਡੀਸ਼ਨਲ ਸੈਸ਼ਨ ਜੱਜ ਤੇ ਜੱਜ ਸਪੈਸ਼ਲ ਕੋਰਟ ਯੂਏਪੀਏ ਮੋਗਾ ਦੇ ਜਿਹੜੇ ਹੈਗੇ ਆ ਹਰਜੀਤ ਸਿੰਘ, ਉਹਨਾਂ ਦੀ ਅਦਾਲਤ ਨੇ ਫੈਸਲਾ ਕੀਤਾ। ਫੈਸਲੇ ਮੁਤਾਬਕ ਸਾਰੇ ਚਾਰਜਿਸ ਦੇ ਵਿੱਚੋਂ ਜਗਤਾਰ ਸਿੰਘ ਜੌਹਲ ਨੂੰ ਜਿਹੜਾ ਬਰੀ ਕੀਤਾ, ਉਸ ਤੋਂ ਇਲਾਵਾ ਧਰਮਿੰਦਰ ਸਿੰਘ ਗੁਗਨੀ ਨੂੰ ਟੋਟਲ ਬਰੀ ਕੀਤਾ ਹੈਗਾ, trilok singh lodhi ਨੂੰ ਬਰੀ ਕੀਤਾ ਹੈਗਾ, ਅਨਿਲ ਕੁਮਾਰ ਕਾਲੇ ਨੂੰ ਬਰੀ ਕੀਤਾ, ਜਗਜੀਤ ਸਿੰਘ ਜੰਮੂ ਨੂੰ ਬਰੀ ਕੀਤਾ। ਇਸ ਕੇਸ ਦੇ ਵਿੱਚ ਸਿਰਫ ਤਿੰਨ ਜਣਿਆਂ ਨੂੰ ਕਨਵਿਕਟ ਡਿਕਲੇਅਰ ਕੀਤਾ ਪੱਚੀ ਆਰਮਜ਼ ਐਕਟ ਦੇ ਵਿੱਚ, ਤਲਜੀਤ ਸਿੰਘ ਜਿੰਮੀ ਨੂੰ, hardeep singh shera ਤੇ ਰਮਨਦੀਪ ਸਿੰਘ ਬੱਗਾ ਨੂੰ ਦੋ ਦੋ ਸਾਲ ਦੀ ਸਜ਼ਾ ਤੇ ਤਿੰਨ ਤਿੰਨ ਹਜ਼ਾਰ ਰੁਪਈਆ ਜੁਰਮਾਨਾ ਕੀਤਾ ਪੱਚੀ ਆਰਮਜ਼ ਐਕਟ। ਬਾਕੀ ਸਾਰੇ ਸੈਕਸ਼ਨਾਂ ਚੋਂ ਇਹਨਾਂ ਤਿੰਨਾਂ ਨੌਜਵਾਨਾਂ ਨੂੰ ਵੀ ਜਿਹੜਾ ਬਰੀ ਕੀਤਾ ਹੈਗਾ। ਸੋ ਇਹ ਕੇਸ ਕਰੀਬ ਸੱਤ ਸਾਲ ਚਾਰ ਮਹੀਨੇ ਤੋਂ ਟੋਟਲ ਐਫ ਆਈ ਆਰ ਦਰਜ ਦੇ ਹਿਸਾਬ ਨਾਲ ਅੱਠ ਸਾਲ ਤੋਂ ਉੱਪਰ ਹੋ ਜਾਂਦਾ ਜਦੋਂ ਅਰੈਸਟ ਹੁੰਦੀ ਹੈ ਜਗਤਾਰ ਸਿੰਘ ਜੌਹਲ ਦੀ। ਸੱਤ ਸਾਲ ਚਾਰ ਮਹੀਨੇ ਬਾਅਦ ਜਿਹੜਾ ਇਹ ਕੇਸ ਫੈਸਲੇ ਦੇ ਉੱਤੇ ਆਇਆ ਤੇ ਅੱਜ ਇਹ ਕੇਸ ਜਿਹੜਾ ਉਹ ਮੂਧੇ ਮੂੰਹ ਡਿੱਗ ਪਿਆ। ਜਿਹੜੀ ਕਨਵਿਕਸ਼ਨ ਵੀ ਕੀਤੀ ਹੈਗੀ ਆ, ਉਹਦੇ ਸੰਬੰਧ ਦੇ ਵਿੱਚ ਵੀ ਸੰਬੰਧਿਤ ਨੌਜਵਾਨਾਂ ਵੱਲੋਂ hardeep singh ਤੇ ramandeep singh ਵੱਲੋਂ ਮੈਂ ਹੀ ਸੀ, ਆਪਣੇ ਤਲਜੀਤ ਸਿੰਘ ਜਿਹੜੇ ਨੌਜਵਾਨ ਸਜ਼ਾ ਹੋਈ, ਮਨਦੀਪ ਸਿੰਘ ਚਾਨਣਾ ਸਾਡੇ ਵੱਡੇ ਵਕੀਲ ਸਾਹਿਬ ਉਹ ਸੀਗੇ, ਤੇ ਅਸੀਂ ਇਹਦੀ ਹਾਈ ਕੋਰਟ ਦੇ ਵਿੱਚ ਅਪੀਲ ਵੀ ਪਾਵਾਂਗੇ, ਕਿਉਂਕਿ ਇਸ ਕੇਸ ਦੀ ਕੇਸ ਪ੍ਰਾਪਰਟੀ ਦੇ ਵੇਅਰ ਅਬਾਊਟਸ ਹੀ ਨਹੀਂ ਪਤਾ ਲੱਗੇ hardeep singh, ramandeep singh ਜਾਂ ਤਲਜੀਤ ਸਿੰਘ ਦੇ ਸੰਬੰਧ ਦੇ ਵਿੱਚ ਵੀ ਉਹ ਕੇਸ ਪ੍ਰਾਪਰਟੀ ਕਿੱਥੇ ਆ। ਨਾ ਉਹ ਕੇਸ ਪ੍ਰਾਪਰਟੀ ਜਿਹੜੀ ਆ ਅਲੈਜਡ ਵੈਪਨ ਸੀਗੇ ਉਹ ਰਿਕਵਰ ਹੋਏ ਜਿਹੜੇ ਦਿਖਾਏ ਗਏ, ਉਹ ਕੋਰਟ ਦੇ ਵਿੱਚ ਨਹੀਂ ਪੇਸ਼ ਕੀਤੇ ਗਏ, ਉਹਨਾਂ ਨੂੰ ਕੋਈ ਮਾਰਕ ਐਗਜ਼ੀਬਿਟ ਨਹੀਂ ਲੱਗਾ। ਸੋ ਉਹਨਾਂ ਦੀ ਵੀ ਸਜ਼ਾ ਜਿਹੜੀ ਆ ਇੱਕ ਜਿਵੇਂ ਕਹਿ ਲਓ ਵੀ ਪ੍ਰੋਸੀਕਿਊਸ਼ਨ ਦੀ ਵੀ ਰੱਖ ਵਿਖਾਈ ਵਾਲੀ ਗੱਲ ਆ, ਉਹ ਵੀ ਸਜ਼ਾ ਨਹੀਂ ਸੀ ਬਣਦੀ। ਪਰ ਇੱਕ ਫੈਸਲਾ ਹੋਇਆ, ਸੱਤਾਂ ਸਾਲਾਂ ਤੋਂ ਲੰਮੇ ਸਮੇਂ ਤੋਂ ਲਟਕ ਰਿਹਾ ਸੀ, ਉਹ ਡਿਸਪੋਜ਼ਲ ਹੋ ਗਈ। ਉਹ ਇੱਕ ਅਸੀਂ ਇੱਕ ਕਹਿੰਦੇ ਹਾਂ ਵੀ ਚਲੋ ਫੈਸਲਾ ਆਇਆ ਤੇ ਅਸੀਂ ਜਿਨ੍ਹਾਂ ਨੂੰ ਕਨਵਿਕਟ ਹੋਈ ਆ ਉਹਦੇ ਲਈ ਹਾਈ ਕੋਰਟ ਦੇ ਵਿੱਚ ਜ਼ਰੂਰ ਜਾਵਾਂਗੇ।
ਇਹਦੇ 'ਚ ਹੁਣ ਜੱਗੀ ਜੌਹਲ ਬਰੀ ਹੋਏ ਨੇ।
ਇਹਦੇ 'ਚ ਜਗਤਾਰ ਸਿੰਘ ਜੱਗੀ ਜੌਹਲ, ਜਿਹਨੂੰ ਚਾਰ ਨਵੰਬਰ ਵੀਹ ਸੌ ਸਤਾਰਾਂ ਨੂੰ ਅਰੈਸਟ ਕੀਤਾ ਗਿਆ ਸੀ ਜਲੰਧਰ ਤੋਂ ਉਹਦੀ ਵਾਈਫ ਤੇ ਪਰਿਵਾਰ ਦੇ ਨਾਲ ਜਦੋਂ ਸ਼ਾਪਿੰਗ ਕਰ ਰਿਹਾ ਸੀਗਾ, ਤੇ ਅੱਜ ਚਾਰ ਮਾਰਚ ਵੀਹ ਸੌ ਪੱਚੀ ਕਰੀਬ ਸੱਤ ਸਾਲ ਚਾਰ ਮਹੀਨੇ ਬਾਅਦ ਜੱਗੀ ਜੌਹਲ ਨੂੰ ਪੂਰਾ ਜਿਹੜਾ ਜਿਹੜਾ ਬਰੀ ਕੀਤਾ ਹੈਗਾ ਇਸ ਕੇਸ ਦੇ ਵਿੱਚੋਂ।
ਤੇ ਇਹਨਾਂ ਦੀ ਜਿਹੜੀ ਗ੍ਰਿਫਤਾਰੀ ਹੈ ਯੂਏਪੀਏ ਤਹਿਤ, ਉਹ ਤੇ ਕੋਈ ਅਸਰ ਪਏਗਾ ਰਿਹਾਈ ਤੱਕ?
ਨਹੀਂ, ਯੂਏਪੀਏ ਤੋਂ ਤਾਂ ਬਰੀ ਹੋ ਗਏ ਸਾਰੇ ਕੇਸ, ਪਰ ਜਿਹੜੇ ਕੇਸ ਜਗਤਾਰ ਸਿੰਘ ਜੌਹਲ ਦੇ ਅਲੈਜਡ ਟਾਰਗੇਟ ਕਿਲਿੰਗ ਦੇ ਅੱਠ ਕੇਸ ਹੈਗੇ ਜਿਹੜੇ ਐਨਆਈਏ ਪਟਿਆਲਾ ਹਾਊਸ ਦਿੱਲੀ ਚੱਲਦੇ ਹੈਗੇ, ਉਹਦੇ 'ਚ ਇੱਕ ਕੇਸ 'ਚ ਉਹਨੂੰ ਆਲਰੇਡੀ ਬੇਲ ਮਿਲ ਚੁੱਕੀ ਆ ਤੇ ਉਹ ਬੇਲ ਸੁਪਰੀਮ ਕੋਰਟ 'ਚੋਂ ਕਨਫਰਮ ਵੀ ਹੋ ਗਈ। ਸੱਤ ਕੇਸਾਂ ਦੀ ਬੇਲ ਉਹਦੀ ਸੁਪਰੀਮ ਕੋਰਟ 'ਚ ਪੈਂਡਿੰਗ ਆ। ਹਾਂ, ਇਸ ਕੇਸ 'ਚੋਂ ਬਰੀ ਹੋਣ ਦਾ ਉਹਨਾਂ ਕੇਸਾਂ ਦੇ ਉੱਤੇ ਉਹਨੂੰ ਬੈਨੀਫਿਟ ਜ਼ਰੂਰ ਜਿਹੜਾ ਉਹ ਮਿਲੂਗਾ, ਆਉਂਦੇ ਦਿਨਾਂ ਦੇ ਵਿੱਚ ਉਹ ਪਤਾ ਲੱਗੂਗਾ। ਸਪੈਸੀਫਿਕ ਅੱਜ ਦੇ ਦਿਨ ਮੈਂ ਇਹ ਗੱਲ ਕਹਿਣਾ ਚਾਹੁੰਦਾ, ਜਿਹੜੇ ਐਸਐਸਪੀ ਨੇ, ਜਦੋਂ ਐਸਐਸਪੀ ਮੋਗਾ ਰਾਜਜੀਤ ਹੁੰਦਲ ਸੀ, ਉਦੋਂ ਉਹਨੇ ਆਪਣਾ ਜਿਹੜਾ ਨਾਰਕੋ ਮਾਫੀਆ ਨੈਕਸਸ ਸੀ ਪੁਲਿਸ ਦੇ ਨਾਲ, ਉਹਨੂੰ ਢੱਕਣ ਦੇ ਵਾਸਤੇ ਉਹਨੇ ਇਹ ਸਾਰੇ ਝੂਠਾ ਪਲੋਟ ਜਿਹੜਾ ਕੱਟਿਆ ਸੀਗਾ। ਅੱਜ ਦੀ ਤਰੀਕ 'ਚ ਰਾਜਜੀਤ ਹੁੰਦਲ ਐਸਐਸਪੀ ਜਿਹੜਾ ਉਦੋਂ ਸੀਗਾ, ਉਹ ਅੱਜ ਪੀਓ ਆ ਤਿੰਨ ਕੇਸਾਂ ਦੇ ਵਿੱਚ, ਤੇ ਜਗਤਾਰ ਸਿੰਘ ਜੱਗੀ ਜੌਹਲ ਜਿਹਦੇ ਖਿਲਾਫ ਪ੍ਰੈਸ ਕਾਨਫਰੰਸ ਉਦੋਂ ਦੇ ਸੰਬੰਧਿਤ ਸੀਐਮ ਕੈਪਟਨ ਅਮਰਿੰਦਰ ਨੇ, ਡੀਜੀਪੀ suresh arora ਨੇ ਤੇ ਡੀਜੀਪੀ ਇੰਟੈਲੀਜੈਂਸ dinkar gupta ਜਿਹੜਾ ਬਾਅਦ 'ਚ ਐਨਆਈਏ ਦਾ ਡੀਜੀ ਬਣਿਆ, ਉਹਨਾਂ ਸਾਰਿਆਂ ਦੀ ਇੱਕ ਜਿਹੜੀ ਡੀਜੀਪੀ ਚਟੋਪਾਧਿਆ ਦੀ ਨੈਕਸਸ ਸੀਗਾ ਰਿਪੋਰਟ ਜਿਹੜੀ ਆਈ, ਨਾਰਕੋ ਮਾਫੀਆ ਨੈਕਸਸ ਸੀਗਾ, ਇਹ ਸਾਰਾ ਕੁਝ ਢੱਕਣ ਦੇ ਵਾਸਤੇ ਉਹਨਾਂ ਨੇ ਆਪਣਾ, ਕਿਉਂਕਿ ਚਟੋਪਾਧਿਆ ਸਾਹਿਬ ਦੀ ਰਿਪੋਰਟ ਦੇ ਵਿੱਚ D G P Suresh Arora, D G P intelligence Dinkar Gupta ਤੇ ਰਾਜਜੀਤ ਹੁੰਦਲ ਦਾ ਜਿਹੜਾ ਅੱਜ ਦੀ ਤਰੀਕ ਭਗੌੜਾ ਐਸਐਸਪੀ ਆ, ਉਹ ਉਹਨਾਂ ਨੇ ਆਪਣੇ ਉਹ ਸਾਰੇ ਕਾਸੇ ਨੂੰ ਢੱਕਣ ਵਾਸਤੇ ਹਾਈ ਕੋਰਟ ਨੇ ਡਾਇਰੈਕਸ਼ਨ ਵੀ ਕੀਤੀ ਸੀਗੀ ਇਹ ਇਹਨਾਂ ਦੀ ਇਨਵੈਸਟੀਗੇਸ਼ਨ ਦੇ ਵਾਸਤੇ। ਉਹ ਕਿਸੇ ਨਾ ਕਿਸੇ ਪੋਲੀਟੀਕਲ ਰੀਜਨ ਵਾਸਤੇ ਉਹ ਸਾਰੀ ਇਨਵੈਸਟੀਗੇਸ਼ਨ ਰੋਕ ਦਿੱਤੀ ਗਈ, ਪਰ ਇਹਨਾਂ ਰਾਜਜੀਤ ਨੇ, dinkar gupta ਨੇ, ਸੁਰੇਸ਼ ਅਰੋੜੇ ਨੇ ਤੇ ਹੋਰ ਪੁਲਿਸ ਅਫਸਰਾਂ ਨੇ ਆਪਣੀ ਉਹ ਸਾਰੇ ਕਾਸੇ ਨੂੰ ਢੱਕਣ ਦੇ ਵਾਸਤੇ ਇਹ ਝੂਠਾ ਪਲਾਟ ਘੜਿਆ ਸੀ ਅਲੈਜਡ ਟਾਰਗੇਟ ਕਿਲਿੰਗ ਦਾ, ਜਿਹ 'ਚ ਜਗਤਾਰ ਸਿੰਘ ਜੌਹਲ ਨੂੰ ਉਦੋਂ ਕੈਪਟਨ ਅਮਰਿੰਦਰ ਸਿੰਘ ਨੇ ਪ੍ਰੈਸ ਕਾਨਫਰੰਸ ਕਿਹਾ ਸੀ ਵੀ ਅਸੀਂ ਉਹ ਫੜ ਲਿਆ। ਅੱਜ ਕੈਪਟਨ ਅਮਰਿੰਦਰ ਸਿੰਘ, suresh arora, dinkar gupta ਦੇ ਰਾਜਜੀਤ ਹੁੰਦਲ ਦੇ ਧੋਤੇ ਮੂੰਹ ਦੇ ਉੱਤੇ ਚਪੇੜਾ ਅਦਾਲਤ ਦੀ, ਜਿਨ੍ਹਾਂ ਨੇ ਜਗਤਾਰ ਸਿੰਘ ਜੱਗੀ ਜੌਹਲ ਨੂੰ ਅੱਜ ਕੰਪਲੀਟਲੀ ਇਸ ਕੇਸ ਦੇ ਵਿੱਚੋਂ ਬਰੀ ਕੀਤਾ। ਤੇ ਮੈਂ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਵੀ ਜਗਤਾਰ ਸਿੰਘ ਜੱਗੀ ਜੌਹਲ ਬਾਕੀ ਜਿਹੜੇ ਝੂਠੇ ਕੇਸ ਅੱਠ ਉਹਦੇ ਹੈਗੇ, ਉਹਦੇ ਚੋਂ ਵੀ ਸੁਰਖਰੂ ਹੋ ਕੇ ਤੇ ਆਪਣੇ ਜਿਹੜਾ ਵਤਨ ਵਾਪਸ ਜਾਏਗਾ।
ਜੱਗੀ ਜੌਹਲ ਦੀ ਜਿਹੜੀ ਪੇਸ਼ੀ ਸੀ ਅੱਜ ਵੀਡੀਓ ਕਾਨਫਰੰਸ।
ਸੋ ਹਾਂ, ਜੇ ਜਗਤਾਰ ਸਿੰਘ ਜੌਹਲ, hardeep singh shera, ramandeep singh ਬੱਗਾ ਤੇ ਧਰਮਿੰਦਰ ਗੁਗਨੀ, ਇਹਨਾਂ ਦੀ ਥਰੂ ਵੀਸੀ ਹੋਈ ਸੀ। ਜਗਤਾਰ ਸਿੰਘ ਜੌਹਲ ਇਸ ਸਮੇਂ ਸੈਂਟਰਲ ਜੇਲ੍ਹ ਨੰਬਰ ਪੰਦਰਾਂ ਮੰਡੌਲੀ ਦੇ ਵਿੱਚ ਆ, hardeep singh shera ਜਿਹੜਾ ਤਿੰਨ ਨੰਬਰ ਜੇਲ੍ਹ 'ਚ ਆ ਤਿਹਾੜ, ramandeep singh ਪੰਜ ਨੰਬਰ ਦੇ ਵਿੱਚ ਆ ਤੇ ਇੱਕ ਨੰਬਰ ਦੇ ਵਿੱਚ ਧਰਮਿੰਦਰ ਗੁਗਨੀ ਹੈਗਾ। ਚਾਰ ਨੌਜਵਾਨ ਬੇਲ ਤੇ ਸੀ, ਤਲਜੀਤ ਸਿੰਘ ਜਿੰਮੀ, trilok singh lodhi, Anil Kumar ਕਾਲਾ ਤੇ ਜਗਜੀਤ ਸਿੰਘ ਜੰਮੂ। ਤੇ ਇਸ ਕੇਸ ਦੇ ਵਿੱਚ ਹੋ ਮੇਰੇ ਤੋਂ ਇਲਾਵਾ ਐਡਵੋਕੇਟ ਮਨਦੀਪ ਸਿੰਘ ਚਾਨਣਾ, ਅਮਿਤ ਅਗਨੀਹੋਤਰੀ ਤੇ ਹੋਰ ਵਕੀਲਾਂ ਨੇ ਵੀ ਜਿਹੜਾ ਆਰ ਐਸ ਬਰਾੜ, ਉਹਨਾਂ ਨੇ ਵੀ ਸਾਰਾ ਯੋਗਦਾਨ ਪਾਇਆ ਤੇ ਸਾਰਿਆਂ ਦੀ ਸੁਚੱਜੀ ਮਿਹਨਤ ਦੇ ਨਾਲ ਇਹ ਜਿਹੜਾ ਕੇਸ ਮੂੰਹ ਦੇ ਮੂੰਹ ਜਿਹੜਾ ਡਿੱਗ ਪਿਆ ਤੇ ਜਿਨ੍ਹਾਂ ਨੂੰ ਸਜ਼ਾ ਵੀ ਹੋਈ ਆ ਉਹ ਵੀ ਅਸੀਂ ਹਾਈ ਕੋਰਟ ਦੇ ਵਿੱਚ ਅਪੀਲ ਦਾਇਰ ਕਰਾਂਗੇ।
ਹੁਣ ਇੱਥੇ ਵੀ ਦੱਸਣਾ ਬਣਦਾ ਹੈ ਕਿ Jagtar Singh Jaggi Johal ਦਾ ਬੇਸ਼ੱਕ ਥਾਣਾ ਬਾਘਾ ਪੁਰਾਣਾ ਦੇ ਕੇਸ ਦੇ ਵਿੱਚ ਉਸ ਨੂੰ ਸਾਰੇ ਦੋਸ਼ਾਂ ਤੋਂ ਮੁਕਤ ਕਰ ਦਿੱਤਾ ਗਿਆ, ਬਰੀ ਕਰ ਦਿੱਤਾ ਗਿਆ, ਪਰ ਹਾਲੇ ਉਸ ਦੀ ਰਿਹਾਈ ਨਹੀਂ ਹੋ ਸਕਦੀ ਇਸ ਮੌਕੇ ਤੇ ਬਰੀ ਹੋਣ ਦੇ ਬਾਵਜੂਦ। ਉਸ ਦਾ ਕਾਰਨ ਕੀ ਹੈ? ਕਿਉਂਕਿ ਉਸ ਵਿਰੁੱਧ ਹੋਰ ਮਾਮਲੇ ਅਜੇ ਪੈਂਡਿੰਗ ਪਏ ਨੇ ਤੇ ਇਹਨਾਂ ਮਾਮਲਿਆਂ ਵਿੱਚ ਉਸ ਦੀ ਜ਼ਮਾਨਤ ਪਟੀਸ਼ਨ ਵੀ ਵਿਚਾਰ ਅਧੀਨ ਹੈ। ਹੋਰ ਮਾਮਲੇ ਵੀ ਦਰਜ ਹੋਣ ਤਾਂ ਕਿਸੇ ਵੀ ਇੱਕ ਦੋਸ਼ੀ ਦੇ ਉੱਤੇ ਵੱਖੋ ਵੱਖਰੇ ਤਰ੍ਹਾਂ ਦੇ ਜਦੋਂ ਦੋਸ਼ ਹੁੰਦੇ ਨੇ, ਬੇਸ਼ੱਕ ਉਹ ਇੱਕ ਕੇਸ ਵਿੱਚੋਂ ਬਰੀ ਹੋ ਜਾਵੇ, ਜਦੋਂ ਤੱਕ ਉਸ ਨੂੰ ਬਾਕੀ ਕੇਸਾਂ 'ਚ ਵੀ ਜ਼ਮਾਨਤ ਨਹੀਂ ਮਿਲਦੀ ਉਦੋਂ ਤੱਕ ਉਸ ਦੀ ਰਿਹਾਈ ਆ ਜਿਹੜੀ ਉਹ ਸੰਭਵ ਨਹੀਂ ਹੁੰਦੀ। ਬੇਸ਼ੱਕ ਬਾਕੀ ਕੇਸ ਪੈਂਡਿੰਗ ਨੇ, ਵਿਚਾਰ ਅਧੀਨ ਨੇ ਅਦਾਲਤੀ ਪ੍ਰਕਿਰਿਆ ਦੇ, ਪਰ ਉਹਨਾਂ ਦੇ ਪਰਿਵਾਰ ਨੇ ਜੋ ਆਖਿਆ ਉਸ ਦੀਆਂ ਗੱਲਾਂ ਔਰ ਉਸ ਦੇ ਜਿਹੜੇ ਇੱਕ ਕੇਸ ਦੇ ਵਿੱਚ ਸੱਤ ਸਾਲ ਪੁਰਾਣੀ ਜਿਹੜੀ ਗ੍ਰਿਫਤਾਰੀ ਹੋਈ ਸੀ, ਤਾਂ ਪਰਿਵਾਰ ਤਾਂ ਹੁਣ ਕਹੇਗਾ ਹੀ ਅੱਜ ਕਿ ਉਹਨਾਂ ਦੇ ਪਰਿਵਾਰ ਦੇ ਜੀ ਨੂੰ ਨਿਰਦੋਸ਼ ਨੂੰ ਫਸਾ ਦਿੱਤਾ ਗਿਆ ਤੇ ਉਸਦੇ ਕਿੰਨੇ ਹੀ ਕੀਮਤੀ ਸਾਲ ਨੇ ਜ਼ਿੰਦਗੀ ਦੇ ਉਹ ਜੇਲ੍ਹ 'ਚ ਡੱਕ ਕੇ ਬਰਬਾਦ ਕਰ ਦਿੱਤੇ ਗਏ ਨੇ। ਇਹਨਾਂ ਸਾਰੇ ਮਾਮਲਿਆਂ ਦੇ ਵਿੱਚ ਖਾਸ ਕਰਕੇ ਜੱਗੀ ਜੌਹਲ ਦੇ ਬਾਘਾ ਪੁਰਾਣਾ ਕੇਸ ਦੇ ਜਿਹੜਾ ਦਰਜ ਹੋਇਆ ਸੀ ਉਸ ਵਿੱਚੋਂ ਬਰੀ ਹੋਣ ਦੇ ਜਿਹੜੇ ਗੱਲਾਂ ਸਾਹਮਣੇ ਆਈਆਂ ਨੇ, ਤੱਥ ਸਾਹਮਣੇ ਆਏ ਨੇ, ਤਾਂ ਉਸ ਤੋਂ ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ, ਕਿਉਂਕਿ ਅਕਸਰ ਹੀ ਪੰਜਾਬ ਹੋਵੇ, ਪੁਲਿਸ ਹੋਵੇ ਜਾਂ ਕੇਂਦਰ ਦੀਆਂ ਵੱਖੋ ਵੱਖਰੀ ਏਜੰਸੀਆਂ ਦਾ ਜਿਹੜਾ ਕੇਸਾਂ ਦਾ ਸ਼ਿਕਾਰ ਹੋਏ ਹੋਣ ਕੋਈ ਵਿਅਕਤੀ, ਜਿਸ ਦੇ ਵਿੱਚ ਬਾਅਦ ਵਿੱਚ ਜਾ ਕੇ ਕੋਈ ਬਰੀ ਹੋ ਜਾਂਦਾ ਹੈ, ਝੂਠੇ ਦੇ ਦੋਸ਼ ਨੇ ਜਿਹੜੇ ਸਾਬਤ ਹੁੰਦੇ ਨੇ, ਬੇਬੁਨਿਆਦ ਨਿਕਲਦੇ ਨੇ, ਤਾਂ ਫਿਰ ਇੱਕ ਕੀਮਤੀ ਜਿਹੜੇ ਵਰੇ ਹੁੰਦੇ ਨੇ ਉਹ ਤਾਂ ਫਿਰ ਵਾਪਸ ਨਹੀਂ ਆ ਸਕਦੇ, ਉਹ ਬਰਬਾਦ ਹੋ ਜਾਂਦੇ ਨੇ। ਤਾਂ ਇਹ ਕਿਸੇ ਇੱਕ ਨਾਲ ਨਹੀਂ, ਕਈ ਅਜਿਹੇ ਕੇਸ ਦੇਖਣ ਨੂੰ ਮਿਲਦੇ ਨੇ। ਹੁਣ ਜੱਗੀ ਜੌਹਲ ਵਾਲੇ ਮਾਮਲੇ ਦੇ ਵਿੱਚ ਬਾਕੀ ਕੇਸਾਂ ਦੇ ਵਿੱਚ ਦੇਖਦੇ ਹਾਂ ਕਿ ਜੱਗੀ ਜੌਹਲ ਨੂੰ ਕਦੋਂ ਰਾਹਤ ਮਿਲਦੀ ਹੈ, ਕਦੋਂ ਬਾਕੀ ਕੇਸਾਂ ਦੇ ਵਿੱਚ ਵੀ ਉਸ ਦਾ ਨਿਪਟਾਰਾ ਹੁੰਦਾ ਹੈ। ਜਦ ਤੱਕ ਨਵੀਂ ਜਾਣਕਾਰੀ ਆਉਂਦੀ ਹੈ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।